ਮੈਨੂੰ ਉਹਨਾਂ ਨੇ ਕੋਈ ਬਣਾਇਆ, ਮੈਂ ਬਣਿਆ ਬਣਾਇਆ Aam Aadmi Party 'ਚ ਗਿਆ ਸੀ, ਹਲਕਾ ਵਿਧਾਇਕ ਦੇ ਕਹਿਣ ਤੇ ਗਿਆ ਸੀ ਔਰ ਉਹਨਾਂ ਦਾ ਉਸ ਪਾਰਟੀ ਦੇ ਵਿੱਚ ਨਾ ਮਾਨ ਸਤਿਕਾਰ ਦੀ ਕਮੀ ਹੋਣਾ। ਇਕੱਲੇ ਨੌਜਵਾਨ ਹੀ ਨਹੀਂ, ਇੱਕ ਸਿਆਣੇ ਜਿਹੜੇ ਬੰਦੇ ਨੇ ਉਹਨਾਂ ਦੀ ਵੀ ਟੀਮ ਆ। ਡਟ ਕੇ ਜਿਹੜਾ ਆ ਨਗਰ ਕੌਂਸਲ ਜਿਹੜੀ ਆ ਸ਼੍ਰੀ ਹਰਗੋਬਿੰਦਪੁਰ ਤੋਂ ਜਿਤਾ ਕੇ ਜਿਹੜੀ Congress ਪਾਰਟੀ ਨੂੰ ਭੇਜਾਂਗੇ ਔਰ ਪਿੰਡਾਂ ਦੇ ਵਿੱਚ ਜਿਹੜਾ ਆ ਉਹ ਵੀ ਡਟ ਕੇ ਸਾਥ ਦਿਆਂਗੇ।
ਮੈਂ ਵੇਖੋ ਸਾਰੇ ਮੈਂਬਰਾਂ ਦੀ ਬਿਲਕੁਲ ਇੱਕ ਪਰਿਵਾਰ ਦੇ ਤੌਰ ਤੇ ਇੱਕ ਟੀਮ ਵਰਕ ਆਪਣਾ ਬਹੁਤ ਵਧੀਆ ਟੀਮ ਦੇ ਨਾਲ ਲੈ ਕੇ ਚੱਲਾਂਗੇ।
ਸਾਡਾ ਇੱਕ ਸਾਥੀ ਜਿਹੜਾ ਵਾ ਉਹ ਘਰ ਵਾਪਸ ਆਇਆ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਪੂਰਨ ਆਸ ਵੀ ਰੱਖਦੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ।
ਜੀ। ਸੋ ਅੱਜ ਖੜੇ ਆ ਜੀ ਬਟਾਲਾ ਸ਼ਹਿਰ ਦੇ ਵਿੱਚ, ਤਾਂ ਜੁਝਾਰੂ ਨੇਤਾ ਨੇ, ਯੂਥ ਦੇ ਨੇਤਾ ਨੇ ਤੇ ਨਗਰ ਕੌਂਸਲ ਦੇ ਪ੍ਰਧਾਨ ਵੀ ਨੇ।
ਦੀਪ ਚੀਮਾ।
ਪਿਆਰ ਕਰਦੇ ਨੇ ਲੋਕ, ਤਾਂ ਪਿਆਰ ਜਿਹੜਾ ਏ ਉਹ ਵੰਡਦੇ ਵੀ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ। ਉਹਨਾਂ ਨੇ ਫੇਰ ਜਿਹੜਾ ਏ ਪੱਲਾ ਫੜ ਲਿਆ ਏ Congress ਦਾ। ਆਪਾਂ ਗੱਲਬਾਤ ਕਰਾਂਗੇ, ਸਮੁੱਚੀ ਟੀਮ ਖੜੀ ਹੈ, ਤੁਹਾਨੂੰ ਤਸਵੀਰਾਂ ਦਿਖਾ ਦਾਂਗੇ ਇੱਕ ਵਾਰੀ। ਆਪਾਂ ਗੱਲਬਾਤ ਵੀ ਕਰਾਂਗੇ ਕਿੱਦਾਂ ਹੋਇਆ ਫੇਰ ਘਰ ਵਾਪਸੀ ਕੀਤੀ ਏ, ਤੇ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੇ ਕਿੱਦਾਂ ਮਨ ਦੇ ਵਿੱਚ ਆਇਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਕੀ ਨਾਮ ਜੇ ਤੇ ਕਿਉਂ ਫੇਰ ਤੁਸੀਂ ਵਾਪਸੀ ਜਿਹੜੀ ਘਰ ਕੀਤੀ ਏ, ਕੀ ਕਹਿਣਾ ਚਾਹੁੰਦੇ ਹੋ?
ਨਵਦੀਪ ਪੰਨੂ ਮੇਰਾ ਨਾਂ ਆ। ਹਲਕੇ ਦੇ ਵਿੱਚ ਜਿੱਥੇ Aam Aadmi Party ਦੇ ਵਿੱਚ ਮੇਰਾ ਹੋਣਾ, Aam Aadmi Party ਦੀ ਸਰਕਾਰ ਸੱਤਾ ਧਿਰ ਦੇ ਨਾਲ ਜਿਹੜਾ ਇੰਡੀਪੈਂਡੈਂਟ ਜਿੱਤ ਕੇ ਉਹਨਾਂ ਦਾ ਸਾਥ ਦੇਣਾ, ਨਾ ਕਿ ਮੈਂ ਜਾ ਕੇ ਕੋਈ ਮੈਨੂੰ ਉਹਨਾਂ ਨੇ ਕੋਈ ਬਣਾਇਆ, ਮੈਂ ਬਣਿਆ ਬਣਾਇਆ Aam Aadmi Party 'ਚ ਗਿਆ ਸੀ, ਹਲਕਾ ਵਿਧਾਇਕ ਦੇ ਕਹਿਣ ਤੇ ਗਿਆ ਸੀ ਔਰ ਉਹਨਾਂ ਦਾ ਉਸ ਪਾਰਟੀ ਦੇ ਵਿੱਚ ਨਾ ਮਾਨ ਸਤਿਕਾਰ ਦੀ ਕਮੀ ਹੋਣਾ ਜਾਂ ਉੱਥੇ ਕੰਮ ਕਾਰ ਨਾ ਹੋਣਾ। ਜਦ ਮੈਂ ਨਹੀਂ ਸੀ Aam Aadmi Party 'ਚ, ਮੈਂ ਚੰਗੀ ਡਿਵੈਲਪਮੈਂਟ ਸ਼੍ਰੀ ਹਰਗੋਬਿੰਦਪੁਰ ਦੀ ਕਰਦਾ ਸੀ। ਜਦੋਂ ਮੈਂ Aam Aadmi Party 'ਚ ਰਿਹਾ ਤਾਂ ਉੱਥੇ ਮੈਂ ਡਿਵੈਲਪਮੈਂਟ ਜਿਹੜੀ ਆ ਉਹ ਨਹੀਂ ਕਰ ਪਾਇਆ। ਮੈਂ ਸਮਝਦਾ ਕਿ ਉੱਥੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਅਫਸਰ ਡਿਵੈਲਪਮੈਂਟ ਨਹੀਂ ਕਰ ਰਿਹਾ ਸੀ ਉਹਨੂੰ ਰੋਕਿਆ, ਉਹਦੇ ਵਿਰੁੱਧ ਮੇਰਾ ਆਪਦੇ ਮੇਰੇ ਅਧਿਕਾਰ ਖੇਤਰ ਚ ਆਉਂਦਾ ਕਿ ਮੈਂ ਉੱਥੇ ਮੀਟਿੰਗ ਕਾਲ ਕੀਤੀ, ਉਹਦੇ ਵਿਰੁੱਧ ਜਿਹੜਾ ਆ ਉੱਥੇ ਮਤਾ ਪਾਉਣ ਜਿਹੜਾ ਹਾਊਸ 'ਚ ਮੀਟਿੰਗ ਜਿਹੜੀ ਆ ਬੁਲਾਈ ਉਹਦੇ ਵਿਰੋਧ ਦੇ ਵਿੱਚ, ਔਰ ਐਮਐਲਏ ਸਾਹਿਬ ਦਾ ਆ ਕੇ ਉਹਨਾਂ ਦੇ ਹੱਕ 'ਚ ਸਾਈਨ ਕਰਨਾ, ਇੱਕ ਜਿਹੜਾ ਅਫਸਰ ਰੋਕਦਾ ਹੈ ਇਸ ਚੀਜ਼ ਨੂੰ, ਡਿਵੈਲਪਮੈਂਟ ਨਹੀਂ ਕਰਨਾ ਚਾਹੁੰਦਾ, ਹਲਕਾ ਵਿਧਾਇਕ ਨੇ ਉਸ ਦਾ ਸਾਥ ਦਿੱਤਾ। ਮੈਂ ਦੋ ਧਿਰਾਂ ਦੀ ਲੜਾਈ ਹੋਣੀ ਔਰ ਇੱਕ ਸੱਤਾਧਰ ਪਾਰਟੀ ਦੇ ਵਿੱਚ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹੋਵੇ, ਸੱਤਾਧਰ ਪਾਰਟੀ ਦਾ ਐਮਐਲਏ ਹੋਵੇ, ਉਹਦੇ ਨਾਲ ਹੋਵੇ, ਉਹਨਾਂ ਜੁਆਇਨਿੰਗ ਕਰਾਈ, ਉੱਤੇ 307 ਦਾ ਪਰਚਾ ਦਰਜ ਹੋ ਜੇ। ਮੈਂ ਮਤਲਬ ਅਜਿਹੀਆਂ ਚੀਜ਼ਾਂ ਕਰਕੇ ਮੈਂ ਜਿਹੜਾ Aam Aadmi Party ਨੂੰ ਜਿਹੜਾ ਅਲਵਿਦਾ ਕਹਿ ਕੇ ਆਪਦੀ Congress ਪਾਰਟੀ 'ਚ ਘਰ ਵਾਪਸੀ ਕੀਤੀ।
ਸੋ ਵਾਪਸੀ ਤੁਸੀਂ ਕਰ ਲਈ ਹੈ, ਫਿਰ ਕਿੰਨਾ ਕੁ ਭਰਪੂਰ ਸਹਿਯੋਗ ਰਹੇਗਾ ਪਰਿਵਾਰਕ ਮੈਂਬਰਾਂ ਦਾ? ਕਹਿੰਦੇ ਨੇ ਕਿ ਜਿਹੜੇ ਟੀਮ ਵਰਕ ਹੁੰਦਾ ਨਾ, ਉਹ ਪਰਿਵਾਰਕ ਮੈਂਬਰ ਹੁੰਦੇ ਨੇ, ਕਿੰਨਾ ਕੁ ਉਹਨਾਂ ਦਾ ਸਹਿਯੋਗ ਰਹੇਗਾ ਇਸ ਕੰਮ ਦੇ ਵਿੱਚ ਤੁਹਾਡੇ?
ਦੇਖੋ, ਇੱਥੇ Aam Aadmi Party ਨੂੰ ਛੱਡ ਕੇ Congress ਦੇ ਵਿੱਚ ਆਉਣ ਤੇ ਮੇਰੀ ਟੀਮ ਜਿਹੜੀ, ਮੇਰੇ ਸੱਜਣ ਜਿਹੜੇ ਨੇ, ਮੇਰੇ ਸਾਥੀ ਨੇ, ਮੇਰੇ ਕੌਂਸਲਰ ਸਾਹਿਬਾਨ ਨੇ, ਸਾਰੇ ਡਟ ਕੇ ਕੰਮ ਕਰਨਗੇ। ਇੱਕ ਨੌਜਵਾਨਾਂ ਦੀ ਚੰਗੀ ਟੀਮ ਆ ਔਰ ਮੇਰੇ ਨਾਲ ਇਕੱਲੇ ਨੌਜਵਾਨ ਹੀ ਨਹੀਂ, ਇੱਕ ਸਿਆਣੇ ਜਿਹੜੇ ਬੰਦੇ ਨੇ ਉਹਨਾਂ ਦੀ ਵੀ ਟੀਮ ਆ। ਡਟ ਕੇ ਜਿਹੜਾ ਆ ਨਗਰ ਕੌਂਸਲ ਜਿਹੜੀ ਆ ਸ਼੍ਰੀ ਹਰਗੋਬਿੰਦਪੁਰ ਤੋਂ ਜਿਤਾ ਕੇ ਜਿਹੜੀ Congress ਪਾਰਟੀ ਨੂੰ ਭੇਜਾਂਗੇ ਔਰ ਪਿੰਡਾਂ ਦੇ ਵਿੱਚ ਜਿਹੜਾ ਆ ਉਹ ਵੀ ਡਟ ਕੇ ਸਾਥ ਦਿਆਂਗੇ।
ਸੋ ਪਹਿਲਾਂ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਤੁਸੀਂ Congress ਦੇ ਵਿੱਚ ਰਹੇ ਹੋ, ਉਸ ਤੋਂ ਬਾਅਦ ਫਿਰ ਆਮ ਪਾਰਟੀ ਦੇ ਵਿੱਚ ਆਏ ਹੋ, ਫਿਰ Congress ਵਿੱਚ ਸ਼ਾਮਲ ਹੋਏ ਹੋ। ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸ ਚੁੱਕਾ ਤੁਹਾਨੂੰ ਪਹਿਲਾਂ ਵੀ ਵੀ Congress ਜਿਹੜੀ ਆ ਉੱਥੇ Aam Aadmi Party ਦੇ ਵਿੱਚ ਉੱਥੋਂ ਦੇ ਵਿਧਾਇਕ ਨਾਲ ਨਾ ਬਹਿਣੀ ਜਾਂ ਮਾਨ ਸਰਕਾਰ ਦੀ ਕਮੀ ਹੋਣੀ ਜਾਂ ਝੂਠੇ ਪਰਚੇ ਦਰਜ ਹੋਣੇ ਜਾਂ ਨਾ ਕੰਮ ਕਰਨ ਵਾਲੇ ਅਫਸਰਾਂ ਨੂੰ, ਡਿਵੈਲਪਮੈਂਟ ਨਾ ਕਰਨ ਵਾਲੇ ਅਫਸਰਾਂ ਨੂੰ ਬੜਾਵਾ ਦੇਣਾ, ਇਹਨਾਂ ਚੀਜ਼ਾਂ ਕਰਕੇ ਮੈਂ ਛੱਡੀ। ਔਰ Congress ਦੇ ਵਿੱਚ ਜਿਹੜਾ ਆ ਇੱਥੇ ਸਰਦਾਰ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆ, ਉਹਨਾਂ ਨੇ Congress ਪ੍ਰਧਾਨ ਨੇ Punjab ਦੇ, ਉਹਨਾਂ ਨੇ ਮੈਨੂੰ ਜੁਆਇਨਿੰਗ ਕਰਾਈ ਹੈ। ਉਦੋਂ ਨਾਲ ਉੱਥੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾੜਾ ਸਾਹਿਬ ਔਰ ਉੱਥੇ ਬਲਵੀਰ ਸਿੱਧੂ ਜੀ, ਘੁਬਾਇਆ ਸਾਹਿਬ ਸਾਰਿਆਂ ਦੇ ਔਰ ਮੇਰੇ ਹਲਕਾ ਇੰਚਾਰਜ ਜਿਹੜੇ ਮਨਦੀਪ ਰੰਗੜ ਨੰਗਲ ਜੀ ਔਰ ਇਹਨਾਂ ਦੇ ਨਾਲ ਜਿਹੜਾ ਆ ਜਿਹੜੀ ਜੁਆਇਨਿੰਗ ਕੀਤੀ ਆ, ਡਟ ਕੇ ਇਸ ਭਰਾ ਦਾ ਇਹਦੇ ਨਾਲ ਰਲ ਕੇ ਜਿਹੜਾ ਇੱਕ ਸਾਥ ਦੇਵਾਂਗੇ, ਇੱਕ ਟੀਮ ਵਰਕ ਜਿਹੜਾ ਰਲ ਕੇ ਕਰਾਂਗੇ। ਔਰ ਜੇ ਅੱਜ ਸ਼ਾਮਲ ਹੋਏ ਆ ਤੇ ਇਹਦਾ ਰਿਜ਼ਲਟ ਜਿਹੜਾ ਆ ਉਹ ਬੜੇ ਵੱਡੀ ਤੌਰ ਤੇ ਜਿਹੜਾ ਦਿਆਂਗੇ, ਕੰਮ ਕਰਕੇ ਜਿਹੜਾ Congress ਪਾਰਟੀ ਨੂੰ ਦਿਖਾਵਾਂਗੇ, ਜਿਹੜੇ ਨਾਲ ਲੋਕ ਆ ਉਹਨਾਂ ਨੂੰ ਪ੍ਰੇਰਿਤ ਕਰਾਂਗੇ Congress ਪਾਰਟੀ ਨੂੰ ਵੋਟ ਪਾਉਣ ਲਈ। ਧੰਨਵਾਦ।
ਸੋ ਗੱਲਬਾਤ ਕਰਾਂਗੇ ਹਲਕਾ ਇੰਚਾਰਜ ਮਨਦੀਪ ਸਿੰਘ ਰੰਗੜ ਨੰਗਲ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕਿੱਦਾਂ ਦੇਖਦੇ ਹੋ ਜੀ, ਫਿਰ ਵਾਪਸੀ ਆਈ ਹੈ Congress ਦੇ ਵਿੱਚ, ਕਿੱਦਾਂ ਦੇਖਦੇ ਹੋ?
ਮੈਂ ਨਾ ਨਵਦੀਪ ਸਿੰਘ ਪੰਨੂ ਜੀ ਦਾ ਵਾਪਸ Congress ਪਾਰਟੀ ਦੇ ਵਿੱਚ ਆਉਣਾ, ਮੈਂ ਕਹਿੰਦਾ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਵਿੱਚੋਂ ਆਪਾਂ Congress ਪਾਰਟੀ ਦਾ ਮਜ਼ਬੂਤ ਹੋਣਾ, ਇਹ ਬਹੁਤ ਵਧੀਆ ਸੰਦੇਸ਼ ਆ ਹਲਕਾ ਸ੍ਰੀ ਹਰਗੋਬਿੰਦਪੁਰ ਵਾਲੇ ਵਾਸਤੇ।
ਜੀ, ਸੋ ਫਿਰ ਕਿੰਨੀ ਕੁ ਸਪੋਰਟ ਰਹੇਗੀ ਸਾਰਿਆਂ ਦੀ? ਕਹਿੰਦੇ ਨੇ ਕਿ ਟੀਮ ਵਰਕ ਜਿਹੜਾ ਹੁੰਦਾ ਨਾ, ਉਹ ਪਰਿਵਾਰ ਹੁੰਦਾ। ਕਿੰਨੀ ਕੁ ਜਿਹੜੀ ਸਪੋਰਟ ਰਹੇਗੀ ਉਹਨਾਂ ਦੀ ਸਾਰਿਆਂ ਮੈਂਬਰਾਂ ਦੀ?
ਮੈਂ ਵੇਖੋ ਸਾਰੇ ਮੈਂਬਰਾਂ ਦੀ ਬਿਲਕੁਲ ਇੱਕ ਪਰਿਵਾਰ ਦੇ ਤੌਰ ਤੇ ਇੱਕ ਟੀਮ ਵਰਕ ਆਪਣਾ ਬਹੁਤ ਵਧੀਆ ਟੀਮ ਦੇ ਨਾਲ ਲੈ ਕੇ ਚੱਲਾਂਗੇ। ਇਸ ਚੀਜ਼ ਦਾ ਰਿਜ਼ਲਟ ਜਿਹੜਾ ਲੋਕ ਸਭਾ ਦੀ ਜਿਹੜਾ ਰਿਜ਼ਲਟ ਆਉਣਾ ਵਾ, ਉਹਦੇ ਵਿੱਚ ਪਤਾ ਲੱਗ ਜੂ ਤੁਹਾਨੂੰ ਸਾਰਿਆਂ ਨੂੰ।
ਸੋ
ਮੈਂ ਵੇਖੋ ਜੀ, ਪਿਆਰ ਤੇ ਮੇਰਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵਾ ਵੀ ਇਲੈਕਸ਼ਨ 2022 ਦੇ ਹਾਰਨ ਦੇ ਬਾਵਜੂਦ ਵੀ ਮੈਂ ਆਪਣੇ ਘਰ ਨਹੀਂ ਬੈਠਾ। ਉਸ ਦਿਨ ਦੇ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ, ਗਮੀ ਦੇ ਵਿੱਚ ਮੈਂ ਖੁਦ ਜਾਂਦਾ ਲੋਕਾਂ ਦੀ, ਖੁਸ਼ੀ ਦੇ ਵਿੱਚ ਲੋਕ ਮੈਨੂੰ ਸੱਦਦੇ ਨੇ ਤੇ ਮੈਂ ਹਰ ਇੱਕ ਦੇ ਸੁੱਖ ਦੁੱਖ ਵਿੱਚ ਜਾਂਦਾ ਵਾਂ ਤੇ ਮੈਨੂੰ ਉਮੀਦ ਆ ਵੀ ਲੋਕ ਮੇਰੇ ਨਾਲ ਪਿਆਰ ਦੇ ਨਾਲ ਦਿਲੋਂ ਜੁੜੇ ਹੋਏ ਨੇ। ਇਸ ਚੀਜ਼ ਦਾ ਵੀ ਰਿਜ਼ਲਟ ਜਿਹੜਾ ਵਾ ਐਤਕੀ ਜਿਹੜੀਆਂ ਅੱਗੇ ਨੇ ਪਿਛਲੀ ਵਾਰੀ ਇਲੈਕਸ਼ਨ ਜਿਹੜੀ 2022 ਦੀ ਹੋਈ, ਉਹਦੇ ਨਾਲੋਂ ਦੂਣੀਆਂ ਵੋਟਾਂ ਪਾ ਕੇ ਹਲਕਾ ਸ੍ਰੀ ਹਰਗੋਬਿੰਦਪੁਰ ਆਪਾਂ ਜੇਤੂ ਹੋਵਾਂਗੇ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਜਿਹੜੇ ਉਹਨਾਂ ਦੇ ਨਾਲ ਵਰਕਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਹੁਸ਼ਿਆਰਪੁਰ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਸਮਰਥਕ ਨੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੈਂ ਬਚਿੱਤਰ ਸਿੰਘ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕੋਆਰਡੀਨੇਟਰ।
ਜੀ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਇਹਨਾਂ ਦੀ ਫੇਰ ਵਾਪਸੀ ਹੋਈ ਹੈ Congress ਦੇ ਵਿੱਚ?
ਵੇਖੋ, ਨਵਦੀਪ ਸਿੰਘ ਪੰਨੂ ਪ੍ਰਧਾਨ ਨਗਰ ਕੌਂਸਲ ਇੱਕ ਵਧੀਆ ਇਨਸਾਨ ਨੇ।
ਚੰਗਾ ਪਰਿਵਾਰ ਹੈ ਇਹਦਾ। ਪਰਿਵਾਰ ਜਿੰਨਾ ਵੀ ਆ, ਇਹਦੇ ਨਗਰ ਕੌਂਸਲ ਦੇ ਮੈਂਬਰ ਆ, ਉਹ ਸਾਰਾ ਇਹਦਾ ਪਰਿਵਾਰ ਆ ਔਰ ਸਾਰੇ ਬੜੇ ਵਧੀਆ ਇਨਸਾਨ ਨੇ। ਗੋਪੀ ਜੀ, ਰਤਨ ਜੀ, ਗੁਰਮੁਖ ਭਾਜੀ ਔਰ ਜਿੰਨੇ ਵੀ ਇਹਨਾਂ ਦਾ ਪਰਿਵਾਰ ਬੜਾ ਵੱਡਾ, ਚੰਗੇ ਲੋਕ ਨੇ। ਤੇ Congress ਵਿੱਚ ਜਿਹੜਾ ਆਉਣਾ ਇਹਨਾਂ ਲਈ, ਉਹ Congress ਦੀ ਮਜ਼ਬੂਤੀ ਆ। ਤੇ ਜਿਹੜਾ ਲੋਕ ਸਭਾ ਇਲੈਕਸ਼ਨ ਆ, ਸਾਨੂੰ ਆਸ ਆ ਵੀ ਇਹ ਬੜੇ ਜ਼ੋਰ ਸ਼ੋਰ ਨਾਲ ਕੰਮ ਕਰਨਗੇ। ਜਿਸ ਤਰ੍ਹਾਂ ਇਹਨਾਂ 2022 ਦੇ ਵਿੱਚ ਵਿਧਾਨ ਸਭਾ ਇਲੈਕਸ਼ਨ 'ਚ Congress ਨੂੰ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਤੋਂ ਜਿਤਾ ਕੇ ਭੇਜਿਆ ਸੀ, ਉਸੇ ਤਰ੍ਹਾਂ ਹੀ ਹੁਣ ਲੋਕ ਸਭਾ ਇਲੈਕਸ਼ਨ ਜਿਹੜੀ ਆ, ਇਹਦੇ 'ਚ ਵੀ ਕੰਮ ਕਰਕੇ ਤਕੜਾ ਹਲਕਾ ਜਿਤਾਉਣਗੇ। ਪੂਰਨ ਆਸ ਆ, ਵਧੀਆ ਇਨਸਾਨ ਨੇ, ਵਧੀਆ ਕੰਮ ਕਰਕੇ ਤੇ ਮਨਦੀਪ ਸਿੰਘ ਰੰਗੜ ਨੰਗਲ ਦਾ ਸਾਥ ਦੇ ਕੇ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ Congress ਵੱਡੀ ਲੀਡ ਨਾਲ ਜਿਤਾ ਕੇ ਸਾਥ ਦੇਣਗੇ।
ਸੋ ਅੱਜ ਫਿਰ ਮਾਨ ਸਨਮਾਨ ਦਿੱਤਾ ਗਿਆ, ਕਿੱਦਾਂ ਦਾ ਮਾਹੌਲ ਆ?
ਬਹੁਤ ਵਧੀਆ ਮਾਹੌਲ ਹੈ ਜੀ। ਸਾਡਾ ਇੱਕ ਸਾਥੀ ਜਿਹੜਾ ਵਾ ਉਹ ਘਰ ਵਾਪਸ ਆਇਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਇਹਨਾਂ ਦਾ ਤੇ ਪੂਰਨ ਆਸ ਵੀ ਰੱਖਦੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ ਤੇ ਸਾਥ ਦਊਗਾ। ਮੋਸਟ welcome, ਛੋਟਾ ਭਰਾ ਵਾ।
ਜੀ, ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਪੂਰੀ ਵੱਡੀ ਲੀਡ ਨਾਲ ਆਪਾਂ ਜਿਹੜਾ ਇਹ Congress ਨੂੰ ਜਿਤਾਵਾਂਗੇ। ਪੂਰੀ ਸਪੋਰਟ ਹੈ ਸਾਰੇ ਮੈਂਬਰਾਂ ਦੀ, ਪਰਿਵਾਰਕ ਮੈਂਬਰਾਂ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।